ਕਿੰਨੇ ਕੁ ਗਾਣੇ ਆਉਣ ਵਾਲੇ ਆਪਣੇ?
ਗਾਣੇ ਵੀਰ ਬਥੇਰੇ ਆਉਣ ਵਾਲੇ ਜੇ ਤੇ ਰਿਕਾਰਡ ਵੀ ਵਾਹਵਾ ਕਰਾਏ ਜੇ।
ਤੇ ਠੀਕ ਹੈ, ਤੇ ਕਿੰਨਾ?
ਹਾਂਜੀ। ਉਹ ਮਿੱਤਰਾਂ ਦੀ ਪਿੱਠ ਪਿੱਛੇ ਆਖਣ ਜੋ ਮਾੜਾ ਭਾਲੇ ਸਾਹਮਣੇ, ਜੇ ਸਾਲਿਆਂ ਨੂੰ ਗੱਲ ਨਹੀਂ ਆਉਣੀ। ਇਹ ਵੀਰ ਆਪਣਾ ਪਹਿਲਾ ਗਾਣਾ ਜੀ।
ਠੀਕ ਹੈ। ਕਹਿੰਦੇ ਆ ਕਿ ਉਹ ਵੀ ਗਾਣਾ ਸਾਨੂੰ ਸੁਣਾ ਦੇ ਥੋੜਾ ਜਿਹਾ।
ਉਹ ਸੁਣਾ ਦਿੰਦਾ। ਉਹ ਸ਼ਿਕਵਾ ਨੀ ਕੋਈ ਸਾਨੂੰ ਉਹਦੇ ਕੀਤੇ ਹੱਲ ਤੇ ਅਣ ਵੇਖੀ ਜੱਟੋ ਜੋਈਆਂ ਪਿੰਡ ਤੋਂ। ਇਹ ਵੀਰ ਆਪਣਾ ਦੂਜਾ ਗਾਣਾ ਜੀ।
ਬੱਲੇ। ਠੀਕ ਹੈ, ਤੇ ਪਿੰਡ ਕਿ-
ਹਾਂਜੀ। ਤੇ ਲਿਖੇ ਗਾਣੇ ਹਨਾ, ਜਦੋਂ ਉਹ ਮੈਂ ਮਾੜੇ ਮੋਟੇ ਕਿਤੇ ਇਦਾਂ ਲਿਖ ਲੁਖ ਲੈਣੇ ਹਨਾ ਵੀ।
ਹਾਂਜੀ। ਗਾਣੇ ਬੜੇ ਸੁਣੇ ਆ ਤੇ ਅੱਜ ਆਪਾਂ ਆਪਣੇ ਭਰਾ ਨਾਲ ਮਿਲਾਉਂਦੇ ਆ ਜੀ ਚੀਮਾ ਬੱਲ। ਤੇ ਵੀਰ ਨੇ ਦੋ ਗਾਣੇ ਰਿਲੀਜ਼ ਕੀਤੇ ਆ ਆਪਣੇ, ਤੇ ਰਿਕਾਰਡ ਵੀ ਵਾਹਵਾ ਗਾਣੇ ਕਰਵਾਏ ਆ ਤੇ ਲਿਖੇ ਵੀ ਬਹੁਤ ਜ਼ਿਆਦਾ ਵਾ ਗਾਣੇ, ਤੇ ਥੋੜੇ ਟਾਈਮ 'ਚ ਹੀ ਵੀਰ ਦੇ ਗਾਣੇ ਧਰਾ ਧਾਰੀ ਆਉਣੇ ਆ। ਤਾਂ ਆਜੋ ਆਪਾਂ ਹੁਣ ਤੁਹਾਡੀ ਵੀਰ ਨਾਲ ਕਰਾਉਨੇ ਆ ਗੱਲ।
ਵਧੀਆ ਕਿਰਪਾ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਹੋਰ ਕਿੱਦਾਂ ਕੰਮਕਾਰ?
ਸਭ ਵਧੀਆ, ਕਿਰਪਾ ਬਾਬੇ ਨਾਨਕ ਦੀ।
ਵਧੀਆ। ਇਹ ਆਪਣਾ ਵੀਰ ਆ ਚੀਮਾ ਬੱਲ, ਤੇ ਵੀਰ ਦੇ ਦੋ ਗਾਣੇ ਆਏ ਆ ਤੇ ਰਿਕਾਰਡ ਵੀ ਵੀਰ ਨੇ ਵਾਹਵਾ ਕਰਵਾਏ ਆ। ਤੇ ਬਾਕੀ ਕਰਦੇ ਆ ਆਪਾਂ ਸਾਰੀ ਗੱਲਬਾਤ। ਇਹ ਆਪਣਾ ਵਾ ਬਿੱਲਾ ਵੀਰ, ਜਿਹੜਾ ਗਾਣਿਆਂ ਨੂੰ ਮਿਊਜ਼ਿਕ ਦਿੰਦਾ ਵਾ ਮਗਰ। ਹੋਰ ਵੀਰ ਕੀ ਹਾਲ ਚਾਲ ਜੇ? ਠੀਕ ਠਾਕ ਜੇ?
ਵਧੀਆ ਵੀਰ ਜੀ।
ਠੀਕ ਹੈ ਜੀ। ਤੇ ਹੋਰ ਵੀਰ ਹੁਣ ਦੱਸੋਗੇ ਕਿੰਨੇ ਕੁ ਗਾਣੇ ਆਉਣ ਵਾਲੇ ਆਪਣੇ?
ਗਾਣੇ ਵੀਰ ਬਥੇਰੇ ਆਉਣ ਵਾਲੇ ਜੇ ਤੇ ਰਿਕਾਰਡ ਵੀ ਵਾਹਵਾ ਕਰਾਏ ਜੇ।
ਤੇ ਠੀਕ ਹੈ, ਤੇ ਕਿੰਨਾ ਕੁ ਪਿਆਰ ਮਿਲਣ ਡਿਆ ਵਾ ਦੁਨੀਆ ਵੱਲੋਂ?
ਹਾਂਜੀ। ਨਹੀਂ ਵਧੀਆ ਕਿਰਪਾ ਜੀ ਬਾਬੇ ਨਾਨਕ ਦੀ ਵੀਰ।
ਕਿਰਪਾ ਵਾ। ਤੇ ਜਿਹੜਾ ਪਹਿਲਾ ਗਾਣਾ ਆਇਆ ਉਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਾਂਜੀ ਹਾਂਜੀ। ਉਹਨੂੰ ਮਹੀਨਾ ਹੋਇਆ ਜੀ।
ਠੀਕ ਹੈ, ਮਹੀਨਾ। ਤੇ ਸੁਣਾ ਸਕਦੇ ਥੋੜਾ ਜਿਹਾ ਗਾਣਾ ਸਾਨੂੰ?
ਹਾਂਜੀ। ਸੁਣਾ ਦਿੰਦੇ ਹਾਂ।
ਸੁਣਾਓ ਜੀ।
ਉਹ ਦਿਲ ਤੇ ਨੀ ਲਾਇਆ ਗੱਲ ਨਿੱਕੀ ਮੋਟੀ ਨੂੰ, ਉਹ ਜ਼ਿੰਦਗੀ 'ਚ ਬੜਾ ਕੁਝ ਹੋਇਆ ਲੜੇ। ਉਹ ਕਰਮਾਂ ਦਾ ਲਿਖਿਆ ਜੋ ਮਿਲਿਆ ਸਾਨੂੰ, ਅਸਾਂ ਕਿਹੜਾ ਕਿਸੇ ਕੋਲੋਂ ਖੋਇਆ ਲੜੇ। ਉਹ ਮਾਰਨ ਦਾ ਫੜਾਂ ਕੁੜੇ ਸ਼ੌਂਕ ਨਾ ਸਾਨੂੰ, ਤੇ ਰੱਬ ਬਿਨਾਂ ਚੀਜ਼ ਕੋਈ ਹੱਲ ਨਹੀਂ ਹੋਣੀ। ਉਹ ਮਿੱਤਰਾਂ ਦੀ ਪਿੱਠ ਪਿੱਛੇ ਆਖਣ ਜੋ ਮਾੜਾ ਭਾਲੇ ਸਾਹਮਣੇ, ਜੇ ਸਾਲਿਆਂ ਨੂੰ ਗੱਲ ਨਹੀਂ ਆਉਣੀ। ਉਹ ਮਿੱਤਰਾਂ ਦੀ ਪਿੱਠ ਪਿੱਛੇ ਆਖਣ ਜੋ ਮਾੜਾ ਭਾਲੇ ਸਾਹਮਣੇ, ਜੇ ਸਾਲਿਆਂ ਨੂੰ ਗੱਲ ਨਹੀਂ ਆਉਣੀ।
ਉਹ ਬੱਲੇ ਮੂੰਹ ਤੇ ਗੱਲ ਨਹੀਂ ਆਉਣੀ, ਪਿੱਠ ਪਿੱਛੇ ਮਿੱਤਰਾਂ ਨੂੰ। ਵਾਹ।
ਇਹ ਵੀਰ ਆਪਣਾ ਪਹਿਲਾ ਗਾਣਾ ਜੀ।
ਠੀਕ ਹੈ, ਇੱਕ ਮਹੀਨਾ ਹੋ ਗਿਆ ਇਹ ਗਾਣੇ ਆਏ।
ਹਾਂਜੀ ਹਾਂਜੀ, ਮਹੀਨਾ ਹੋਇਆ ਜੀ।
ਠੀਕ ਹੈ, ਤੇ ਕਿੰਨਾ ਕੁ ਪਿਆਰ ਮਿਲਿਆ?
ਵਧੀਆ, ਮੈਂ ਪੂਰੀ ਕਿਰਪਾ ਬਾਬੇ ਨਾਨਕ ਦੀ ਵੀਰ, ਕੋਈ ਗੱਲ ਨਹੀਂ ਕਰਨ ਵਾਲੀ।
ਠੀਕ ਠੀਕ ਹੈ, ਤੇ ਇੰਸਟਾ ਤੇ ਤੁਹਾਡਾ ਚੈਨਲ ਕਿਹੜਾ ਵਾ?
ਹਾਂਜੀ। ਚੀਮਾ ਬੱਲ ਹੀ ਉਹ ਵੀ।
ਚੀਮਾ ਬੱਲ।
ਹਾਂਜੀ ਹਾਂਜੀ। ਤੇ YouTube ਤੇ ਵੀ ਚੀਮਾ ਬੱਲ।
ਠੀਕ ਹੈ, ਤੇ ਠੀਕ ਹੈ ਜੀ। ਤੇ ਆਪਣੇ ਵੀਰਾਂ ਨੂੰ ਕੀ ਚ ਕਹਿਣਾ ਚਾਹੁੰਦੇ ਜੇ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ?
ਹਾਂਜੀ ਹਾਂਜੀ। ਹਾਂਜੀ, ਸਬਸਕ੍ਰਾਈਬ ਕਰੋ, ਨਾਲੇ ਵੀਰ ਦੇ ਚੈਨਲ ਨੂੰ ਵੀ ਬਹੁਤ ਬਹੁਤ ਕਲੇਰ, ਕੀ ਕੀ ਨਾਂ ਭਲਾ?
ਮੇਰਾ ਸਾਹ ਕਲੀਅਰ ਬਾਈ।
ਆ ਸਾਹਿਬ ਕਲੇਰ ਵੀਰ ਦੇ ਚੈਨਲ ਦਾ ਨਾਮ ਆ, ਤੇ ਵੀਰ ਨੂੰ ਵੀ ਬਹੁਤ ਸਬਸਕ੍ਰਾਈਬ ਕਰੋ।
ਤੇ
ਤੇ ਮੇਰਾ ਭਰਾ ਅੱਗੇ ਅੱਗੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀ ਸਾਰੇ ਆਪਣੇ ਵੀਰ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆ। ਆਪਣੇ ਵੀਰ ਹੋਣੀ ਆ ਬੋੜੀ ਸਾਹਿਬ ਰਹਿੰਦੇ ਰਹੇ, ਵੀਰ ਬਿੱਲੇ ਹੋਣੀ, ਤੇ ਬਾਕੀ ਸਾਰੇ ਆਪਾਂ ਸਾਰੇ ਬਾਬੇ ਨਾਨਕ ਦੀ ਮਿਹਰ ਨਾਲ ਘੁੰਮਣ ਪਾਤਸ਼ਾਹ ਦੀ ਬੋੜੀ ਸਾਹਿਬ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਵਾ, ਉਹਨਾਂ ਦੀ ਬਚਾਈ ਤੀ ਬਾਬੇ ਨਾਨਕ ਦੀ ਮਿਹਰ ਨਾਲ ਬਾਬਾ ਸ਼ਿਵ ਜੀ ਹੋਣੀ, ਜੇਤਰ ਬਾਬਾ ਨਾਮਦੇਵ ਜੀ ਹੋਣੀ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਖ ਪਾਤਸ਼ਾਹ ਪਹਿਲੀ, ਧੰਨ ਧੰਨ ਜੇਤਰ ਮੱਖਣ ਸਿੰਘ ਜੀ ਪਾਤਸ਼ਾਹ ਦਸਵੀਂ। ਉਹਨਾਂ ਰੱਬ ਉਹ ਏਡੇ ਵੱਡੇ ਮਹਾਂਪੁਰਖ ਰੱਬ ਆਪ ਨੇ, ਉਹਨਾਂ ਦੀ ਕਿਰਪਾ ਦੇ ਨਾਲ ਹੀ ਆਪਣਾ ਸਾਰਾ ਕੁਝ ਵਾ, ਤੇ ਉਹਨਾਂ ਦੇ ਬਿਨਾਂ ਆਪਾਂ ਸਾਡਾ ਇੱਕ ਪੱਤਾ ਵੀ ਨਹੀਂ ਹਿਲਦਾ, ਤੇ ਸਾਰਾ ਕੁਝ ਉਹਨਾਂ ਦੀ ਮਿਹਰ ਸਦਕਾ ਹੀ ਹੋਣ ਡਿਆ ਵਾ। ਗਾਂਹ ਵੇਖੋ ਬਾਬੇ ਨਾਨਕ ਨੇ ਸਾਰਾ ਕੁਝ ਕਰਨਾ ਵਾ ਹੌਲੀ ਹੌਲੀ। ਤੇ
ਆਉਣ ਵਾਲੇ ਟਾਈਮ 'ਚ ਵੀਰ ਦਾ ਨਾਂ ਆਉਣਾ ਵਾ ਸਟਾਰਾਂ 'ਚ। ਥੋੜਾ ਟਾਈਮ ਆ ਅਜੇ ਤੇ ਇੱਕ ਮਹੀਨਾ ਹੋਇਆ ਵੀਰ ਨੂੰ ਚਾਲੂ ਕੀਤੇ ਨੂੰ, ਤੇ ਥੋੜੇ ਟਾਈਮ 'ਚ ਵੀਰ ਨੇ ਗਾਣੇ ਵੀ ਬਹੁਤ ਜ਼ਿਆਦਾ ਲਿਖੇ ਆ। ਤਾਂ ਆਪਾਂ ਹੁਣ ਵੀਰ ਦਾ ਦੂਜਾ ਗਾਣਾ ਅੱਜ ਹੀ ਰਿਲੀਜ਼ ਹੋਇਆ ਵਾ, ਤਾਂ ਅੱਜ ਹੀ ਆਪਾਂ ਵੀਰ ਨੂੰ ਕਹਿੰਦੇ ਆ ਕਿ ਉਹ ਵੀ ਗਾਣਾ ਸਾਨੂੰ ਸੁਣਾ ਦੇ।
ਉਹ ਸ਼ਿਕਵਾ ਨੀ ਕੋਈ ਸਾਨੂੰ ਉਹਦੇ ਕੀਤੇ ਹੱਲ ਤੇ, ਸੁਣ ਲਿਓ ਗੱਲਾਂ ਨਾਲੇ ਰਿਓ ਫਿਰ ਗੱਲ ਤੇ। ਮਾਲਕ ਦੀ ਮਿਹਰ ਜੱਟ ਖੜਿਆ ਮੈਦਾਨ 'ਚ, ਮਾਇਆ ਵੇਖ ਮੱਲਾ ਕਦੇ ਆਈ ਦਾ ਨੀ ਮਾਣ 'ਚ। ਅਣਖਾਂ ਦੇ ਵਾਰਾਂ ਨਾਲ ਕੁੜੇ ਪਿੰਡਾ ਛੱਲਿਆ, ਦੁਨੀਆ ਫਰੋਲੀ ਸਾਨੂੰ ਸਾਡੇ ਜਿਹਾ ਨੀ ਮਿਲਿਆ। ਜੱਟ ਦਾ ਪਿੰਡਾ ਨੀ ਵੱਢ ਹੋਣਾ ਤਲਵਾਰਾਂ ਤੋਂ, ਫਿਰਦੇ ਸਿਖਾਉਂਦੇ ਜਿਨ੍ਹਾਂ ਸਿੱਖਿਆ ਯਾਰਾਂ ਤੋਂ। ਮਿੱਤਰਾਂ ਦਾ ਚੰਮ ਟਕੇ ਟਕੇ ਤੇ ਨੀ ਵਿਕਣਾ, ਜੱਗ ਛੱਡੂ ਜਿੱਦੇ ਉਹਦੇ ਛੱਡ ਦੂੰਗਾ ਲਿਖਣਾ। ਦੁੱਖ ਸੁੱਖ ਕਰਮਾਂ ਦੇ ਜੱਟਾ ਝੱਲੇ ਹੱਸ ਕੇ, ਮਿਲਦੇ ਨਾ ਮੈਡਲ ਮੈਦਾਨਾਂ ਵਿੱਚੋਂ ਨੱਸ ਕੇ। ਮੁੜਦਾ ਨਾ ਚੀਮਾ ਪਿੱਛੇ ਮੂੰਹੋਂ ਕੱਢੀ ਹਿੰਡ ਤੋਂ, ਉੱਠਣਾ ਤੂਫਾਨ ਵੇਖੀ ਜੱਟੋ ਜੋਈਆਂ ਪਿੰਡ ਤੋਂ।
ਆਏ ਓਏ ਐਂਡ ਹੀ ਕਰਾਤੇ ਆ।
ਇਹ ਹਾਂਜੀ ਹਾਂਜੀ ਜੌੜੇ ਲਾਗੇ ਜੀ।
ਬੱਲੇ, ਜੋੜੇ ਲੱਗੇ ਜਰਾ। ਠੀਕ ਆ, ਠੀਕ
ਬਾਕੀ ਆਪਣੇ ਸਾਰੇ ਭਰਾਵਾਂ ਦੇ ਸਿਰ ਤੇ ਆਪਣੇ ਹਨਾ ਸਾਰੇ ਵੀਰ, ਸੌਰਵ ਵੀਰ ਹੋਣੀ, ਸਾਰੇ ਅਮਰੇ ਹੋਣੀ, ਸਾਰੇ ਵੀਰ ਆਪਣੇ ਸੁੱਖੇ ਵੀਰ ਹੋਣੀ ਆ, ਹੈਪੀ ਵੀਰ, ਰਾਜਾ ਭੱਗਵਾਲੀਆ ਨਾਲ ਨਾ ਗੋਰਾ ਵੀਰ, ਸਾਰੇ ਵੀਰਾਂ ਦੇ ਆਪਣੇ ਸਪੋਰਟ ਦੇ ਨਾਲ ਹੀ ਸਾਰਾ ਕੁਝ ਆਪਣਾ ਨਾ ਭਰਾਵਾਂ ਦੇ ਨਾਲ ਹੀ ਆ।
ਆ ਆ।
ਤੇ ਆਪਾਂ ਹਨਾ ਸਾਰਾ ਆਂਦੇ ਵੀ ਬਾਬੇ ਨਾਨਕ ਦੀ ਮਿਹਰ ਨਾਲ ਹੀ ਆ ਸਾਰਾ ਕੁਝ ਹੋਣਾ।
ਹਾਂਜੀ,
ਤੇ ਸਾਰੇ ਆਪਣੇ ਵੀਰ ਜਿੰਨੇ ਬੋੜੀ ਸਾਹਿਬ ਜਿੰਨੇ ਵੀਰ ਰਹਿੰਦੇ, ਬਾਬੇ ਦੀ ਫੌਜ ਵਾ ਜਿੰਨੀ ਜਿੱਥੋਂ ਤੱਕ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਧੱਕਾ।
ਉਹਨਾਂ ਦੀ ਅਰਦਾਸਾਂ ਬੇਨਤੀਆਂ ਦੇ ਕਰਕੇ ਹੀ ਆਪਣਾ ਇੰਨਾ ਹਿਸਾਬ ਕਿਤਾਬ ਆ, ਨਹੀਂ ਤੇ ਆਪਾਂ ਨੂੰ ਕੋਈ ਜਾਣਦਾ ਨਹੀਂ। ਸਾਰਾ ਕੁਝ ਬਾਬੇ ਨਾਨਕ ਦੀ ਘੁੰਮਣ ਪਾਤਸ਼ਾਹ।
ਮੈਂ ਸੁਣਿਆ ਕਿ ਵੀਰ ਕੋ ਚਲੋ ਗਾਣੇ ਸੁਣਦੇ ਆ, ਨਾਲੇ ਵੀਰ ਦਾ ਇੰਟਰਵਿਊ ਕਰਦੇ ਆ। ਤੇ ਵੀਰ ਤੈਨੂੰ ਬਚਪਨ ਤੋਂ ਸ਼ੌਂਕ ਹੀ ਗਾਉਣ ਦਾ?
ਹਾਂਜੀ ਹਾਂਜੀ, ਨਿੱਕੇ ਹੁੰਦੇ ਤੋਂ ਹੀ।
ਠੀਕ ਆ, ਨਿੱਕੇ ਹੁੰਦੇ ਗਾਉਣ।
ਹਾਂਜੀ, ਪਹਿਲਾਂ ਵੀਰ ਮੈਂ ਏਦਾਂ ਨਾ ਕਿਸੇ ਦੇ ਲਿਖੇ ਗਾਣੇ ਹਨਾ, ਜਦੋਂ ਉਹ ਮੈਂ ਮਾੜੇ ਮੋਟੇ ਕਿਤੇ ਏਦਾਂ ਲਿਖ ਲੁਖ ਲੈਣੇ ਹਨਾ ਵੀ, ਜਦੋਂ ਕਿਸੇ ਦੇ ਸੁਣਦੇ ਵੀ ਇਹ ਲਿਖਦਾ ਕਿੱਦਾਂ ਵਾ, ਤੇ ਫਿਰ ਜਦੋਂ ਲਾਈਨਾਂ ਜੋੜਨੀਆਂ ਮੈਨੂੰ ਪਤਾ ਵੀ ਏਦਾਂ ਲਾਈਨ ਜੁੜਦੀ, ਉਹਦੇ ਕਰਕੇ ਫਿਰ ਮੈਂ ਥੋੜਾ ਥੋੜਾ ਆਪਣਾ ਲਿਖਣਾ ਸ਼ੁਰੂ ਕੀਤਾ ਤੇ ਬਾਬੇ ਨੇ ਮਿਹਰ ਕੀਤੀ ਅੱਗੋਂ ਵੀ।
ਹਾਂਜੀ ਹਾਂਜੀ, ਠੀਕ ਹੈ। ਤੇ ਇਹ ਵੀਰ ਨੇ ਬਾਬੇ ਘੁੰਮਣ ਵਾਲੇ ਤੇ ਵੀ ਗਾਣੇ ਲਿਖੇ ਆ।
ਹਾਂਜੀ
ਵੀਰ ਹੈ ਕੋਈ ਯਾਦ ਗਾਣਾ ਤੇ ਸੁਣਾ ਦਿਓ ਉਹ ਵੀ ਸਾਨੂੰ।
ਹਾਂਜੀ, ਇਹ ਕਹਿ ਕਹਿੰਦਾ ਵੀ ਸਭ ਦਾ ਸੰਗ ਤੇ ਯਾਰ ਬਾਬਾ, ਉਹ ਆਪ ਹੈ ਨਿਰੰਕਾਰ ਬਾਬਾ, ਜੋ ਜੱਗ ਦੇ ਵਿੱਚ ਨਾ ਲੱਭਿਆ ਮੈਂ ਇਥੋਂ ਸਭ ਵੇਖਿਆ ਏ। ਆਜਾ ਦਰਸ਼ਨ ਕਰ ਲਾਇਆ ਕਿ ਮੈਂ ਘੁੰਮਣੀ ਰੱਬ ਵੇਖਿਆ ਏ। ਆਜਾ ਦਰਸ਼ਨ ਕਰ ਲਾਇਆ ਕਿ ਮੈਂ ਘੁੰਮਣੀ ਰੱਬ ਵੇਖਿਆ ਏ। ਵੱਡਾ ਬਾਬੇ ਗੱਲ ਅੱਗੇ ਗਈ ਹੁਣ ਰਹਿ ਕੋਈ ਨਾ, ਵੱਡਾ ਬਾਬੇ ਤੋਂ ਹੈ ਕੋਈ ਨਾ, ਬਾਬੇ ਨਾਨਕ ਦੇ ਘਰ ਵਿੱਚ ਝੁਕਦਾ ਜੱਗ ਵੇਖਿਆ ਏ। ਆਜਾ ਦਰਸ਼ਨ ਕਰ ਲਾਇਆ ਕਿ ਮੈਂ ਘੁੰਮਣੀ ਰੱਬ ਵੇਖਿਆ ਏ। ਆਜਾ ਦਰਸ਼ਨ ਕਰ ਲਾਇਆ ਕਿ ਮੈਂ ਘੁੰਮਣੀ ਰੱਬ ਵੇਖਿਆ ਏ।
ਇਹ ਵੀ।
ਠੀਕ ਹੈ, ਤੇ ਇਹ ਕਦੋਂ ਗਾਣਾ ਰਿਲੀਜ਼ ਹੋਊਗਾ ਕਿ ਰਿਕਾਰਡ 'ਚ ਕੀਤਾ ਇਹ ਵੀ ਗਾਣਾ ਕਿ?
ਨਹੀਂ, ਇਹ ਹਜੇ ਰਿਕਾਰਡ ਦੀ ਚ ਕੀਤਾ, ਇਹ ਲਿਖਿਆ ਵਾ।
ਰੋਕ ਕੇ ਰੋਕ
ਹਾਂਜੀ, ਇਹ ਥੋੜਾ ਰੋਕ ਕੇ ਹਾਂਜੀ ਕਰਾਂਗੇ।
ਠੀਕ ਹੈ, ਥੋ ਥੋੜਾ ਕੋਈ ਸੈਡ ਗਾਣਾ ਵੀ ਲਿਖਿਆ ਕੋਈ?
ਹਾਂਜੀ, ਸੈਡ ਵੀ ਬਥੇਰੇ ਹਾਂਜੀ ਲਿਖੇ ਆ, ਹੁਣ ਥੋੜੇ ਹਾਂਜੀ ਹਨਾ ਵੀ ਇਹ ਕਈ ਵਾਰੀ ਇੰਨੀਆਂ ਨਵੀਆਂ ਚੀਜ਼ਾਂ ਕਈ ਵਾਰੀ ਚੇਤੇ ਨਹੀਂ ਰਹਿੰਦੀਆਂ, ਜਿਹੜੀਆਂ ਜਿਹੜੀਆਂ ਚੇਤੇ ਆ ਨਾ ਹੋਈਆਂ।
ਠੀਕ ਹੈ। ਹਾਂਜੀ ਹਾਂਜੀ। ਠੀਕ ਠੀਕ, ਹੋਰ ਕੋਈ ਹੈਗਾ ਗਾਣਾ ਕੋਈ ਆਉਣ ਵਾਲਾ ਯਾਦ 'ਚ?
ਹਾਂਜੀ ਹਾਂਜੀ। ਨਹੀਂ, ਆਉਣ ਵਾਲੇ ਹੁਣ ਜਦੋਂ ਤੁਹਾਨੂੰ ਉਹ ਕਰਾਂਗੇ ਨਾ ਵੀ ਗਿਫਟ ਹੀ ਦਵਾਂਗੇ ਇੱਕ।
ਚਲੋ ਠੀਕ ਹੈ ਜੀ, ਜਦੋਂ ਆਉਣਗੇ ਵੀਰ ਦੇ ਗਾਣੇ ਤਾਂ ਆਪਾਂ ਫੇਰ ਵੀਰ ਦੀ ਇੰਟਰਵਿਊ ਕਰਾਂਗੇ ਥੋੜੇ ਟਾਈਮ ਬਾਅਦ, ਦੋ ਚਾਰ ਮਹੀਨੇ ਹਟ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ
ਤੇ ਭਰਾ ਦੀ ਸਪੋਰਟ ਕਰੋ ਪੂਰੀ, ਤੁਹਾਡੀ ਸਪੋਰਟ ਦੇ ਨਾਲ ਹੀ ਭਰਾ ਦੇ ਗਾਣੇ ਚੱਲਣੇ ਆ। ਤੇ ਜਿੰਨੀ ਤੁਹਾਡੇ ਕੋਲ ਸਪੋਰਟ ਹੁੰਦੀ ਆ ਉਨੀ ਸਪੋਰਟ ਕਰੋ ਗਾਣਿਆਂ ਦੀ। ਵੀਰ ਦੇ ਗਾਣੇ ਘੈਂਟ ਆ, ਦੋ ਗਾਣੇ ਆਏ ਆ, ਤੁਸੀਂ ਵੀ ਸੁਣੋ ਤੇ ਵੱਧ ਤੋਂ ਵੱਧ ਰੀਲਾਂ ਬਣਾ ਕੇ।
ਪੰਜ ਗਾਣੇ ਛੱਡਣੇ
ਤੇ ਹੁਣ ਪੰਜ ਗਾਣੇ ਵੀਰ ਨੇ ਛੱਡਣੇ ਆ ਇਕੱਠੇ।
ਤਿੰਨਾਂ ਚਾਰਾਂ ਮਹੀਨਿਆਂ ਤੱਕ।
ਹਾਂ
ਤੇ ਤੁਸੀਂ ਜਿੰਨੀਆਂ ਵੀਡੀਓ ਰੀਲਾਂ ਆਪਣੇ ਵੀਰ ਦੀ ਆ ਇੰਸਟਾਗ੍ਰਾਮ ਤੇ ਚੀਮਾ ਬੱਲ ਆਈਡੀ, ਤੇ ਵੀਰ ਨੂੰ ਫੋਲੋ ਕਰੋ ਤੇ ਵੀਰ ਦੇ ਗਾਣੇ ਤੇ ਰੀਲਾਂ ਬਣਾਓ ਵੱਧ ਤੋਂ ਵੱਧ, ਤੇ ਸਟੋਰੀ ਪਾ ਕੇ ਮੈਂਸ਼ਨ ਕਰੋ ਤੇ ਵੀਰ ਤੁਹਾਨੂੰ ਆਪੇ ਬੈਕ ਮੈਂਸ਼ਨ ਕਰੂਗਾ।
ਹਾਂਜੀ।
ਤੇ ਜਿੰਨਾ ਪਿਆਰ ਤੁਸੀਂ ਦਿਓਗੇ ਵੀਰ ਓਨੇ ਗਾਣੇ ਵੱਧ ਤੋਂ ਵੱਧ ਆਉਣਗੇ।
ਛੇਤੀ ਐਲਬਮ ਆਊ ਫਿਰ।
ਤੇ ਬਾਕੀ ਵੀਰ ਦੀ ਕਰ ਲੈਨੇ ਗੱਲ। ਦੱਸੋ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਐਂਡ ਤੇ?
ਮੈਂ ਨਾ ਵੀ ਜਿਹਨੇ ਸੁਣਿਆ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਸੁਣਿਆ ਉਹਦਾ ਵੀ ਧੰਨਵਾਦ। ਸਾਰੇ ਓਦਾਂ ਸੁਣ ਲਓ ਇੱਕ ਵਾਰੀ, ਚੀਜ਼ ਚੰਗੀ ਆ। ਬਾਕੀ ਅੱਗੋਂ ਸੁਣਨ ਵਾਲਿਆਂ ਨੂੰ ਦੱਸ ਦੇਣਾ ਜੀ। ਬਾਕੀ ਬਾਬੇ ਨਾਨਕ ਨੇ ਸਾਰਾ ਕੁਝ ਲਿਖਾਇਆ, ਉਹਨੇ ਗਵਾਇਆ, ਉਹਦੀ ਮਿਹਰ ਸਦਕਾ ਜੀ, ਉਹਦਾ ਧੰਨਵਾਦ।
ਠੀਕ ਠੀਕ,
ਕਰੋੜਾਂ ਕਰੋੜਾਂ ਲੱਖਾਂ ਅਰਬਾਂ ਖਰਬਾਂ ਵਾਰੀ ਉਹਦਾ ਧੰਨਵਾਦ।
ਚਲੋ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੀਰ ਦੀ ਇੰਟਰਵਿਊ ਫੇਰ ਕਰਾਂਗੇ ਦੋਵਾਂ ਚੌਵਾਂ ਮਹੀਨਿਆਂ ਬਾਅਦ। ਸਤਿ ਸ੍ਰੀ ਅਕਾਲ ਜੀ।